ਲੈ ਵੀ ਮਿੱਤਰੋ, ਅੰਬ ਤਾਂ ਲੱਗ ਚੁੱਕੇ ਨੇ ਹਨਾ, ਇੰਤਜ਼ਾਰ ਸੋਡਾ ਗਾ। ਕਿਉਂ ਬਈ?
ਹਾਂ ਜੀ ਹਾਂ।
ਖੜਿਆ ਬਾਈ ਆਪਾਂ ਨਿਊ ਚੰਡੀਗੜ੍ਹ ਨਰਸਰੀ ਧੂਰੀ, ਮਲੇਰਕੋਟਲਾ ਰੋਡ ਦੇ ਉੱਤੇ।
ਹਾਂਜੀ।
ਪਹਿਲੀ ਦੱਸ ਦਿੰਨੇ ਆਗੇ।
ਹਾਂਜੀ ਹਾਂਜੀ।
ਦੱਸੋ ਬਾਈ ਅੰਬ ਬਾਰੇ ਜੀ।
ਅੰਬ ਬਾਰੇ ਕੀ ਦੱਸਣਾ ਜੀ, ਦੇਖੋ ਭਰੇ ਪਏ ਨੇ ਬੂਟੇ ਅੰਬਾਂ ਨਾਲ।
ਇਹੀ ਅੰਬ ਆ ਜੀ ਇਹ?
ਹਾਂ ਜੀ ਹਾਂ, ਦੇਖੋ ਬੋਰਡ ਦੇ ਉੱਪਰ ਫੋਟੋ।
ਲੈ ਵੀ ਅਮਰਪਾਲੀ ਅੰਬ ਆ ਮਿੱਤਰੋ, ਤੇ ਪੌਦੇ ਭਰੇ ਪਏ ਨੇ। ਇਹ ਸਾਈਜ਼ ਕਿੱਡਾ ਕੁ ਹੁੰਦਾ ਜੇ ਆਪਾਂ ਸਾਈਜ਼ ਦੀ ਗੱਲਬਾਤ ਕਰੀਏ?
ਹਾਂਜੀ। ਸਾਈਜ਼ ਕਰੀਏ ਜੀ ਆਪਾਂ ਕਿਲੋ ਦੇ ਵਿੱਚ 5-6 ਪੀਸ ਚੜ੍ਹਦੇ ਨੇ।
ਠੀਕ ਹੈ ਜੀ।
ਤੇ ਦੇਖ ਸਕਦੇ ਹੋ ਤੁਸੀਂ ਵੀ ਬੂਟੇ ਕਿੰਨੇ ਕਿੰਨੇ ਕੁ ਛੋਟੇ ਨੇ ਫਲ ਨਾਲ। ਆ ਨਿਗਾਹ ਮਾਰ ਲਓ, ਦਿਖਾ ਦਿਓ ਆਪਣੇ ਵੀਡੀਓ ਦੇ ਵਿੱਚ ਕਿ ਮਤਲਬ ਬੂਟੇ ਫਲ ਨਾਲ ਪੂਰੇ ਭਰੇ ਪਏ ਨੇ।
ਸਹੀ ਗੱਲ ਆ ਵੀ ਦੇ। ਹਾਂ ਜੀ।
ਜਾ ਕੇ ਲਾਉਂਗੇ ਅਗਸਤ ਔਰ ਦੇ ਵਿੱਚ ਜਾ ਕੇ ਇਹ ਅੰਬ ਪੱਕਣੇ ਸ਼ੁਰੂ ਹੋ ਜਾਣਗੇ, ਆਪਦੇ ਆਪ ਉੱਪਰ ਹੀ ਪੱਕਦੇ ਨੇ ਇਹ।
ਲੈ ਮਿੱਤਰੋ, ਦੇਖ ਸਕਦੇ ਹੋ ਹਜੇ ਬਈ ਇਹ ਜਾਣੀ ਕਿ ਗਮਲੇ ਦੇ ਵਿੱਚ ਹੀ ਆ ਹਜੇ ਤਾਂ ਨਾ।
ਹਾਂਜੀ ਹਾਂ, ਥੈਲੀ ਦੇ ਵਿੱਚ ਹੈ ਜੀ, ਤਿਆਰ ਬੂਟੇ ਨੇ ਇਹ।
ਇਹ ਸਾਈਜ਼ ਕਿੱਡਾ ਹੁੰਦਾ ਇਹਦਾ ਬਈ?
8 ਤੋਂ 10 ਫੁੱਟ ਦਾ ਬੂਟਾ ਹੋ ਜਾਂਦਾ ਪੂਰਾ ਵਧੀਆ, ਗੋਲ ਛਤਰੀ ਬਣਦੀ ਹੈ ਇਹਦੀ ਬੂਟੇ ਦੀ।
ਗੋਲ ਛਤਰੀ ਬਣਦੀ ਇਹਦੀ ਹੈਂ।
ਹਾਂਜੀ ਹਾਂਜੀ।
ਅੰਬ ਕਿੰਨਾ ਆਉਂਦਾ ਬਈ?
ਅੰਬ ਜੀ ਮੈਂ ਇਹਨੂੰ ਘੱਟੋ ਘੱਟ ਪਹਿਲੇ ਸਾਲ ਦਾ 5 ਤੋਂ 7 ਕਿਲੋ ਤੋਂ ਤੋੜਿਆ।
ਹਾਂਜੀ।
ਫਿਰ ਮੰਨ ਲਓ ਜਦੋਂ ਪੰਜਵੇਂ ਸਾਲ 'ਚ ਬੂਟਾ ਹੋ ਜਾਂਦਾ, 1.5 ਕੁਇੰਟਲ ਤੱਕ ਅੰਬ ਤੋੜਿਆ ਮੈਂ ਆਪ ਆਪਦੇ ਹੱਥੀਂ।
ਅੱਛਾ ਜੀ।
ਹਾਂਜੀ, ਜਿਹੜੇ ਬਾਗ ਲਾਏ ਨੇ।
ਲੈ ਮਿੱਤਰੋ, ਦੇਖ ਸਕਦੇ ਹੋ ਬਈ, ਤੇ ਤੁਸੀਂ ਬਈ ਇਹਦਾ ਬਾਗ ਵੀ ਲਾ ਸਕਦੇ ਹੋ, ਤੇ ਜੇ ਆਪਦੇ ਘਰੇ ਬਈ ਇੱਕ ਇੱਕ ਦੋ ਦੋ ਬੂਟੇ ਲਾਉਣੇ ਨੇ ਫੇਰ ਵੀ ਤੁਸੀਂ ਲਾ ਸਕਦੇ ਹੋ ਨਾ ਬਈ।
ਹਾਂਜੀ ਬਾਈ ਜੀ।
ਲੈ ਮਿੱਤਰੋ, ਦੇਖ ਸਕਦੇ ਹੋ ਅਮਰਪਾਲੀ ਅੰਬ ਆ ਬਈ। ਆਪਣੇ ਕੋਲੇ ਹੋਰ ਬਈ ਕਿਹੜੇ ਕਿਹੜੇ ਵੈਰਾਈਟੀ ਹੁੰਦੀ ਨੇ ਇਹਦੀਆਂ?
ਫਲਦਾਰ ਬਾਈ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ ਜਿਹੜੀਆਂ ਤੁਸੀਂ ਸੋਚ ਕੇ ਆਉਂਗੇ।
ਠੀਕ ਹੈ ਜੀ।
ਕਮ ਸੇ ਕਮ ਘੱਟੋ ਘੱਟ 70 ਵੈਰਾਈਟੀਆਂ ਹੁਣ ਇਸ ਟਾਈਮ ਜਿਹੜੀਆਂ ਪੰਜਾਬ ਦੇ ਵਿੱਚ ਕਾਮਯਾਬ ਨੇ, ਉਹ ਸਾਰੀਆਂ ਹੀ ਮਿਲ ਜਾਣਗੀਆਂ ਫਲਦਾਰ ਦੀਆਂ।
ਠੀਕ ਹੈ, ਫਲਾਂ ਦੀਆਂ। ਲੈ ਵੀ ਸੱਤ।
ਫਿਰ ਫੁੱਲਾਂ ਦੀ ਗੱਲ ਕਰ ਲਈਏ, ਛਾਂਦਾਰ ਦੀ ਕਰ ਲਈਏ, ਜਾਂ ਮੇਰੇ ਭਾਈ ਨੇ ਕਿਸੇ ਨੇ ਵੱਡਾ ਬਾਗ ਲਾਉਣਾ, ਉਹ ਵੀ ਆਪਾਂ ਲਾ ਕੇ ਦਿੰਦੇ ਹਾਂ।
ਉਹ ਵੀ ਲਾ ਕੇ ਦਿੰਦੇ ਹੋਗੇ।
ਹਾਂ, ਜਾਂ ਕੋਈ ਕਿਸੇ ਨੇ ਕਲੋਨੀ 'ਚ ਜਾਂ ਪਲਾਟ 'ਚ ਜਾਂ ਲੱਕੜ ਦੇ ਮੁਤਾਬਕ ਕੋਈ ਵੀ ਬੂਟੇ ਲਾਉਣੇ ਨੇ, ਉਹ ਸਾਰੇ ਆਪਾਂ ਲਾ ਕੇ ਦਿੰਦੇ ਹਾਂ।
ਲੈ ਵੀ ਮਿੱਤਰੋ, ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਅੰਬ ਜਾਂ ਫਿਰ ਕੋਈ ਵੀ ਬਈ ਫਲਾਂ ਵਾਲੇ ਬੂਟੇ ਚਾਹੀਦੇ ਹੋਣ ਤਾਂ ਬਈ ਤੁਸੀਂ ਨਿਊ ਚੰਡੀਗੜ੍ਹ ਨਰਸਰੀ ਧੂਰੀ ਚ ਆ ਕੇ ਬਈ ਪੌਦੇ ਜਿਹੜੇ ਲੈ ਕੇ ਜਾ ਸਕਦੇ ਹੋਗੇ। ਪੌਦੇ ਬਹੁਤ ਨੇ, ਘਾਟ ਥੋੜੀ ਹੈਗੀ, ਆ ਜਾਓ ਛੇਤੀ ਤੇ ਅੰਬ ਲਾ ਲਓ, ਕਿਉਂਕਿ ਬਈ ਆਹ ਤੁਹਾਨੂੰ ਬਸ ਯਾਨੀ ਕਿ 5-6 ਮਹੀਨੇ ਦੇ ਵਿੱਚ ਅੰਬ ਤੁਸੀਂ ਖਾ ਸਕਦੇ ਹੋਗੇ, ਫਲ ਦੇ ਦੂਗਾ।
ਹਾਂ ਹਾਂ, ਫਲ ਦੇ ਦੂਗਾ ਜੀ।
ਠੀਕ ਆ ਸੋਨੀ ਬਾਈ, ਧੰਨਵਾਦ।
ਓਕੇ ਬਾਈ ਜੀ, ਧੰਨਵਾਦ ਜੀ।